ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਗੋਬਿੰਦਜੀਤ ਸਿੰਘ ਇੱਕ ਵਾਰੀ ਫਿਰ ਤੋਂ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹਾਂ। ਤੇ ਦੋਸਤੋ, ਅੱਜ ਅਸੀਂ ਗੱਲਬਾਤ ਕਰਾਂਗੇ ਇੱਕ ਵਾਰੀ ਫਿਰ ਤੋਂ ਕਿ ਸਾਲ 2024 ਦੇ ਵਿੱਚ ਕਿਹੜੇ ਕੰਮ ਕਾਰੋਬਾਰ ਸ਼ੁਰੂ ਕਰਕੇ ਤੁਸੀਂ ਆਪਣੇ ਸੁਪਨੇ, ਅਸੀਂ ਤੇ ਤੁਸੀਂ ਆਪਣੇ ਸੁਪਨੇ ਪੂਰੇ ਕਰ ਸਕਦੇ ਹਾਂ। ਤੇ ਉਹਨਾਂ ਕੰਮ ਕਾਰੋਬਾਰਾਂ ਦੇ ਵਿੱਚ ਗੱਲਬਾਤ ਜਿਹੜੀ ਆ, ਉਹਨਾਂ ਕੰਮਾਂ ਕਾਰਾਂ ਦੇ ਬਾਰੇ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਬਹੁਤ ਸਾਰਾ ਪਿਆਰ ਤੁਸੀਂ ਦੇ ਰਹੇ ਹੋ ਲਗਾਤਾਰ, ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਨਹੀਂ ਕੀਤਾ, ਲਾਈਕ, ਫੋਲੋ, ਸਬਸਕ੍ਰਾਈਬ ਕਰ ਲਓ YouTube, Facebook ਦੇ ਉੱਤੇ, ਤੇ ਵੀਡੀਓ ਸਾਰੀ ਦੇਖ ਲਿਓ ਤੇ ਚੰਗੀ ਲੱਗੇ ਤੇ ਸ਼ੇਅਰ ਵੀ ਕਰ ਲਿਓ ਆਪਣੀ ਫੈਮਿਲੀ ਗਰੁੱਪਸ ਦੇ ਵਿੱਚ, Facebook ਦੇ ਉੱਤੇ ਤੇ ਵੱਖ-ਵੱਖ ਥਾਵਾਂ ਤੇ ਜ਼ਰੂਰ ਸ਼ੇਅਰ ਮਾਰ ਦਿਆ ਕਰੋ ਵੀਡੀਓ ਨੂੰ, ਤਾਂ ਕਿ ਜੇਕਰ ਵੀਡੀਓ ਦੇ ਵਿੱਚੋਂ ਕਿਸੇ ਨੂੰ ਚੰਗਾ ਕੁਝ ਸਿੱਖਣ ਨੂੰ ਮਿਲ ਜਾਏ ਤਾਂ ਉਹ ਚੰਗੀ ਗੱਲ ਹੈ। ਹੋ ਸਕਦਾ ਕਿ ਤੁਸੀਂ ਸੈਟਲ ਹੋਵੋ, ਆਪਣੇ ਕੰਮਕਾਰ ਦੇ ਵਿੱਚ ਨਿਪੁੰਨ ਹੋਵੋ, ਵਧੀਆ ਪ੍ਰਮਾਤਮਾ ਦੀ ਤੁਹਾਡੇ ਤੇ ਕਿਰਪਾ ਹੋਵੇ, ਸਾਰਿਆਂ ਤੇ ਹੋਵੇ। ਕਈ ਵਾਰੀ ਹੋ ਸਕਦਾ ਕਿ ਤੁਸੀਂ ਕੰਮਕਾਰ ਦੇ ਵਿੱਚ ਸੈੱਟ ਹੋਵੋ, ਤੁਹਾਡੇ ਲਈ ਇਹ ਵੀਡੀਓ ਨਾ ਹੋਵੇ, ਪਰ ਸ਼ੇਅਰ ਕਰ ਦਿਓਗੇ, ਕਿਸੇ ਨੂੰ ਫਾਇਦਾ ਹੋ ਸਕਦਾ, ਕਿਸੇ ਨੂੰ ਕੋਈ ਹੱਲਾਸ਼ੇਰੀ ਮਿਲ ਸਕਦੀ ਆ, ਕੋਈ ਆਈਡੀਆ ਕਿਸੇ ਨੂੰ ਕਲਿੱਕ ਕਰ ਜਾਊਗਾ ਤੇ ਕੋਈ ਵੀਰ ਭਰਾ, ਕੋਈ ਭੈਣ ਜਿਹੜਾ ਆ ਉਹ ਕਾਰੋਬਾਰ ਸ਼ੁਰੂ ਕਰਕੇ ਆਪਣੀ ਜ਼ਿੰਦਗੀ ਸੋਹਣੀ ਬਸਰ ਕਰ ਸਕਦਾ। ਸੋ ਦੋਸਤੋ, 11 ਕੰਮ ਅਸੀਂ ਚੁਣੇ ਨੇ, ਪਰ ਵੀਡੀਓ ਲੰਬੀ ਹੋ ਜਾਂਦੀ ਹੈ, ਇਸ ਕਰਕੇ ਕੋਸ਼ਿਸ਼ ਕਰਾਂਗੇ ਕਿ 7, 8, 10 ਮਿੰਟ ਦੇ ਵਿੱਚ ਜਿੰਨੇ ਕੁ ਕੰਮ ਜਿਹੜੇ ਆ ਉਹ ਆ ਜਾਣਗੇ, ਫਿਰ ਆਪਾਂ ਪਾਰਟ 2 ਵੀ ਕਰ ਲਵਾਂਗੇ। ਸਭ ਤੋਂ ਪਹਿਲਾ ਕੰਮ ਹੈ ਦੋਸਤੋ ਕਾਫੀ ਸ਼ਾਪ ਦਾ। ਇਹ ਕੰਮ ਅੱਜ ਅਸੀਂ ਉਹ ਲੈ ਕੇ ਆਏ ਹਾਂ। ਕੁਝ ਸੱਜਣ ਕਹਿ ਰਹੇ ਸੀ ਕਿ ਭਾਈ ਸਟੈਂਡਰਡ ਜਿਹਾ ਵਾਲਾ ਥੋੜ੍ਹਾ ਜਿਹਾ ਕੰਮ, ਕਿ ਬਹੁਤਾ ਕੋਈ ਸੋਚ ਹੁੰਦੀ ਹੈ ਹਰ ਕਿਸੇ ਦੀ, ਤੇ ਕਈ ਜਿਹੜਾ ਬਹੁਤ ਮਿਹਨਤ ਵਾਲਾ ਲਿਬੜਨ ਤਿੱਬੜਨ ਵਾਲਾ ਕੰਮ ਨਹੀਂ ਕਰਨਾ ਚਾਹੁੰਦੇ, ਤੇ ਉਹਦੇ ਕਰਕੇ ਇਹ ਕੰਮ ਉਹ ਲੈ ਕੇ ਆਏ ਜਦੋਂ ਤੁਸੀਂ ਸੂਟਡ ਬੂਟਡ ਰਹਿ ਕੇ ਵਧੀਆ ਤਿਆਰ ਹੋ ਕੇ ਆਪਣੇ ਕਾਰੋਬਾਰ ਨੂੰ ਚਲਾ ਸਕਦੇ ਆ। ਸਭ ਤੋਂ ਪਹਿਲਾ ਕੰਮ ਹੈਗਾ ਦੋਸਤੋ ਕਾਫੀ ਸ਼ਾਪ ਦਾ ਕੰਮ। ਕਾਫੀ ਸ਼ਾਪ ਦਾ ਕੰਮ ਦੋਸਤੋ ਬੜਾ ਟ੍ਰੈਂਡ ਦੇ ਵਿੱਚ ਹੈ। ਇੱਕ ਸਮਾਂ ਸੀਗਾ ਕਿ ਘਰਾਂ ਦੇ ਵਿੱਚ ਚਾਹ ਦੇ ਗਲਾਸ ਏਡੇ ਏਡੇ ਜਿਹੜੇ ਬਣਾ ਕੇ ਪੀ ਲਏ ਜਾਂਦੇ ਸੀ, ਪਰ ਅੱਜ ਕੱਲ੍ਹ ਇੰਨਾ ਕੁ ਕੱਪ ਵੀ ਬਾਜ਼ਾਰ ਦੇ ਵਿੱਚ 30 ਰੁਪਏ, 50 ਰੁਪਏ, 80 ਰੁਪਏ ਦਾ ਮਿਲਦਾ, ਫਲੇਵਰ ਪਾ ਕੇ, ਕੁੱਲੜ ਦੇ ਵਿੱਚ ਪਾ ਕੇ ਉਹਦੀ ਕੀਮਤ ਜਿਹੜੀ ਆ 3 ਗੁਣਾ, 4 ਗੁਣਾ ਵੱਧ ਵਸੂਲੀ ਜਾਂਦੀ ਹੈ, ਜਾ ਸਕਦੀ ਹੈ। ਤੇ ਤੁਸੀਂ ਵੀ ਇਹ ਕਾਰੋਬਾਰ ਕਰ ਸਕਦੇ ਆ। ਵੈਸੇ ਤਾਂ ਤੁਸੀਂ ਚਾਹ ਤੇ ਕੌਫੀ ਦੋਨਾਂ ਦਾ ਕੰਬੀਨੇਸ਼ਨ ਵੀ ਕੰਮ ਖੋਲ੍ਹ ਸਕਦੇ ਆ, ਪਰ ਨਹੀਂ ਤੇ ਇਕੱਲਾ ਕੌਫੀ ਦਾ ਵੀ ਖੋਲ੍ਹੋਗੇ ਤਾਂ ਪ੍ਰੋਫਿਟੇਬਲ ਕੰਮ ਹੈ, ਕਿਉਂਕਿ ਨਾਲ ਤੁਸੀਂ ਸਨੈਕਸ ਵਗੈਰਾ ਰੱਖ ਸਕਦੇ ਹੈਗੇ ਆ, ਤੇ ਕਾਫੀ ਪਲੱਸ ਸਨੈਕਸ ਦਾ ਕੰਮ ਕਾਰੋਬਾਰ ਜਿਹੜਾ ਤੁਸੀਂ ਕਿਤੇ ਵੀ ਸਟੈਂਡਰਡ ਦੀ ਇੱਕ ਸ਼ਾਪ ਜਿਹੜੀ ਆ ਖੋਲ੍ਹ ਸਕਦੇ ਹੋ ਤੇ ਆਪਣੇ ਸੁਪਨੇ ਪੂਰੇ ਕਰ ਸਕਦੇ ਹੋ। ਸ਼ੁਰੂਆਤ ਦੇ ਵਿੱਚ ਤੁਸੀਂ ਚਾਹੋ ਤਾਂ ਛੋਟੇ ਕੰਮ ਤੋਂ ਸ਼ੁਰੂਆਤ ਕਰੋਗੇ ਤਾਂ 50,000 ਤੋਂ ਲੈ ਕੇ 1.5 ਲੱਖ ਰੁਪਏ ਦੇ ਵਿੱਚ ਤੁਸੀਂ ਇਸ ਕਾਰੋਬਾਰ ਨੂੰ ਕਿਤੇ ਵੀ ਸ਼ੁਰੂ ਕਰ ਸਕਦੇ ਆ। ਤੇ ਥੋੜ੍ਹੀ ਡੈਕੋਰੇਸ਼ਨ ਵੱਧ ਕਰ ਲਓ, ਥੋੜ੍ਹੀ ਇਨਵੈਸਟਮੈਂਟ ਉੱਪਰ ਥੱਲੇ ਕਰਕੇ ਆਪਣੇ ਦਿਮਾਗ ਦੀ ਵਰਤੋਂ ਕਰੋ। YouTube ਦਾ ਸਹਾਰਾ ਜ਼ਰੂਰ ਲਿਆ ਕਰੋ। ਮੈਂ ਕਹਿੰਦਾ ਹੁੰਦਾ YouTube ਤੇ ਬਹੁਤ ਕੁਝ ਚੰਗਾ ਸਿੱਖਣ ਨੂੰ ਪਿਆ। ਤੁਸੀਂ ਚਾਹੋ ਤਾਂ YouTube ਤੋਂ ਗਾਣਾ ਸਿੱਖ ਸਕਦੇ ਹੋ, ਐਕਟਿੰਗ ਸਿੱਖ ਸਕਦੇ ਹੋ, ਕੋਰਸ ਕਰ ਸਕਦੇ ਹੋ, ਬਹੁਤ ਕੁਝ YouTube ਤੇ ਚੰਗਾ ਡਾਟਾ ਪਿਆ, ਪਰ ਅਸੀਂ ਦੇਖਦੇ ਨਹੀਂ। YouTube ਦੀ ਸਹਾਰਾ ਜ਼ਰੂਰ ਲਿਆ ਕਰੋ। ਉਸ ਤੋਂ ਬਾਅਦ ਦੋਸਤੋ ਹੈਗਾ ਮੇਕਅਪ ਆਰਟਿਸਟ ਦਾ ਕੰਮ। ਤੁਸੀਂ ਮੇਕਅਪ ਆਰਟਿਸਟ ਦਾ ਕੰਮ ਸਾਡੇ ਵੀਰ, ਅੱਗੇ ਕੰਮ ਹੁੰਦਾ ਸੀ ਇਕੱਲਾ ਇਹ ਬੀਬੀਆਂ ਮਾਤਾਵਾਂ ਕਰਦੀਆਂ ਸੀ, ਲੇਡੀਜ਼ ਕਰਦੀਆਂ ਸੀ, ਪਰ ਮੇਕਅਪ ਆਰਟਿਸਟ ਦਾ ਕੰਮ ਅੱਜ ਕੱਲ੍ਹ ਕੋਈ ਵੀ ਕਿਸੇ ਵੀ ਉਮਰ ਦੇ ਵਿੱਚ ਕਰ ਸਕਦਾ, ਤੇ ਇਹ ਕੰਮ ਵੀ ਕਾਫੀ ਜਿਹੜਾ ਟ੍ਰੈਂਡਿੰਗ ਦੇ ਵਿੱਚ ਹੈ। ਇਹਦਾ ਕੰਮ ਹੁਣ ਸਿਰਫ ਲਾੜੇ ਲਾੜੀ ਨੂੰ ਤਿਆਰ ਕਰਨ ਤੱਕ ਸੀਮਤ ਨਹੀਂ, ਬਲਕਿ ਕਈ ਵਾਰੀ ਅੱਜ ਕੱਲ੍ਹ ਬਲਕ ਦੇ ਵਿੱਚ ਕੰਮ ਆ ਜਾਂਦਾ ਕਿ ਲਾੜੇ ਦਾ ਪਰਿਵਾਰ ਜਿਹੜਾ ਸਾਰਾ ਉਹਦੀ ਟੌਰ ਕੱਢਣੀ ਹੈ, ਲਾੜੀ ਦੇ ਪਰਿਵਾਰ ਦੀ ਟੌਰ ਕੱਢਣੀ ਹੈ, ਲਾੜੀ ਤੋਂ ਇਲਾਵਾ ਉਹਦੀਆਂ ਸਿਸਟਰਸ, ਉਹਦੀਆਂ ਕਜ਼ਨ, ਉਹਦੀਆਂ ਘਰ ਦੀਆਂ ਮਾਤਾਵਾਂ, ਬੀਬੀਆਂ, ਭੈਣਾਂ ਸਾਰੀਆਂ ਨੂੰ ਤਿਆਰ ਕਰਨਾ, ਰੈਡੀ ਕਰਨਾ, ਉਹਨਾਂ ਦੀ ਲੁੱਕ ਵਧੀਆ ਕਰਨੀ ਹੈ। ਔਰ ਇਹਦੇ ਨਾਲ ਨਾਲ ਦੋਸਤੋ ਤੁਸੀਂ ਜਿਵੇਂ ਅੱਜ ਕੱਲ੍ਹ ਮਾਡਲਸ ਹੈਗੇ ਨੇ, ਅੱਜ ਕੱਲ੍ਹ ਸ਼ੂਟ ਹੁੰਦੇ ਨੇ, ਫਿਲਮਾਂ ਦਾ ਜਿਹੜਾ ਦੌਰ ਬਹੁਤ ਹੈ, ਚੱਲਣ ਬਹੁਤ ਹੈ, ਤੇ ਉੱਥੇ ਵੀ ਮੇਕਅਪ ਆਰਟਿਸਟ ਦੀ ਲੋੜ ਪੈਂਦੀ। ਜਿਵੇਂ ਜਿਵੇਂ ਤੁਹਾਡਾ ਤਜਰਬਾ ਵਧੇਗਾ, ਤੁਹਾਡੇ ਲਿੰਕ ਜਿਹੜੇ ਵੱਧਦੇ ਜਾਣਗੇ ਤੇ ਤੁਸੀਂ ਜਿਹੜਾ ਆ ਇਸ ਕਾਰੋਬਾਰ ਵਿੱਚ ਹੋਰ ਅੱਗੇ ਜਾ ਸਕਦੇ ਹੋ। ਉਸ ਤੋਂ ਬਾਅਦ ਦੋਸਤੋ, ਮੇਕਅਪ ਆਰਟਿਸਟ ਦੇ ਨਾਲ ਇਹ ਵੀ ਹੈਗਾ ਦੋਸਤੋ, ਇਹਨੂੰ ਸਿੱਖਣ ਦੇ ਲਈ ਕੋਈ ਲੱਖਾਂ ਕਰੋੜਾਂ ਦੀ ਇਨਵੈਸਟਮੈਂਟ ਨਹੀਂ ਚਾਹੀਦੀ। ਇਹ 10,000 ਤੋਂ ਲੈ ਕੇ ਤੁਹਾਨੂੰ ਵਧੀਆ ਤੋਂ ਵਧੀਆ ਇੰਸਟੀਚਿਊਟ 1.5 ਲੱਖ ਰੁਪਏ ਦੇ ਵਿੱਚ ਕੋਰਸ ਕਰਵਾ ਦਿੰਦੇ। 1.5 ਲੱਖ ਵੀ ਮੈਂ ਜ਼ਿਆਦਾ ਕਹਿ ਤਾ, ਜਿੰਨਾ ਕਿ ਮੈਨੂੰ ਪਤਾ ਕਿ 10, 20, 50,000, 70,000 'ਚ ਤੁਹਾਨੂੰ ਸਰਟੀਫਾਈਡ ਕੋਰਸ ਦਾ ਜਿਹੜਾ ਇੱਕ ਸਰਟੀਫਿਕੇਟ ਵੀ ਮਿਲ ਜਾਂਦਾ। ਪ੍ਰੈਕਟੀਕਲ ਟ੍ਰੇਨਿੰਗ ਤੁਸੀਂ ਜਿੰਨੀ ਮਰਜ਼ੀ ਕਰ ਸਕਦੇ ਹੋ ਤੇ ਇਹ ਕੰਮ ਜਿੱਥੇ ਮਰਜ਼ੀ ਸ਼ੁਰੂ ਕਰ ਲਓ, ਇਹ ਕੰਮ ਚੱਲਦਾ ਹੀ ਚੱਲਦਾ ਹੈ। ਤੇ ਤੀਸਰਾ ਕੰਮ ਦੋਸਤੋ ਹੈਗਾ ਫੋਟੋਗ੍ਰਾਫੀ ਦਾ। ਪਹਿਲਾਂ ਵੀ ਅਸੀਂ ਇਹਦੇ ਬਾਰੇ ਜ਼ਿਕਰ ਕੀਤਾ ਸੀ। ਫੋਟੋਗ੍ਰਾਫੀ ਦਾ ਕੰਮ ਤੁਸੀਂ ਜਿਹੜਾ ਹੈ ਫ੍ਰੀ ਦੇ ਵਿੱਚ ਵੀ ਸਿੱਖ ਸਕਦੇ ਹੋ ਕਿਸੇ ਫੋਟੋਗ੍ਰਾਫਰ ਦੀ ਮਦਦ ਦੇ ਨਾਲ, ਉਹਨਾਂ ਦੇ ਨਾਲ ਕੰਮ ਕਰਕੇ ਹੈਲਪਰ ਦੇ ਤੌਰ ਤੇ, ਕਿਉਂਕਿ ਪਹਿਲੀ ਪੌੜੀ ਤੋਂ ਚੜ੍ਹੋਗੇ ਤਾਂ ਹੀ ਤੁਸੀਂ ਉੱਪਰ ਤੋਂ ਪੌੜੀਆਂ ਚੜ੍ਹਨ ਤੱਕ ਜਿਹੜੀ ਟ੍ਰੇਨਿੰਗ ਤੁਹਾਨੂੰ ਮਿਲੂਗੀ। ਪਹਿਲਾਂ ਤੁਸੀਂ ਤਾਰਾਂ ਇਕੱਠੀਆਂ ਕਰਨੀਆਂ ਸਿੱਖੋਗੇ, ਫਿਰ ਤੁਸੀਂ ਲਾਈਟਸ ਨੂੰ ਔਨ ਆਫ ਕਰਨਾ, ਲਾਈਟ ਨੂੰ ਕਿਵੇਂ ਫੜਨਾ ਹੈ, ਲਾਈਟ ਦੀ ਕੀ ਅਹਿਮੀਅਤ ਹੈ, ਕੈਮਰਾ ਕਿਵੇਂ ਕੈਰੀ ਕਰਨਾ, ਕਿਵੇਂ ਸੰਭਾਲ ਕੇ ਰੱਖਣਾ, ਕਿਵੇਂ ਬੰਦ ਕਰਨਾ, ਕਿਵੇਂ ਉਹਦੇ ਲੈਂਸ ਦੀ ਕੇਅਰ ਕਰਨੀ ਹੈ। ਛੋਟੀਆਂ ਛੋਟੀਆਂ ਚੀਜ਼ਾਂ ਤੁਹਾਨੂੰ ਬਤੌਰ ਹੈਲਪਰ ਕੰਮ ਕਰੋਗੇ ਤਾਂ ਫੋਟੋਗ੍ਰਾਫਰ ਸਿਖਾਉਣਗੇ। ਜੇ ਤੁਸੀਂ ਜਲਦੀ ਕੰਮ ਸਿੱਖਣਾ ਚਾਹੁੰਦੇ ਹੋ, ਜਲਦੀ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਫਿਰ ਪੇਡ ਬਹੁਤ ਸਾਰੇ ਇੰਸਟੀਚਿਊਟ ਜਿਹੜੇ ਹੈਗੇ ਨੇ, ਚੰਡੀਗੜ੍ਹ ਦੇ ਵਿੱਚ ਹੈਗੇ ਨੇ, ਜਲੰਧਰ, ਲੁਧਿਆਣੇ ਦੇ ਵਿੱਚ ਹੈਗੇ ਨੇ, ਅੱਜ ਕੱਲ੍ਹ ਦਿੱਲੀ, ਬੰਬੇ ਤਾਂ ਪਹਿਲਾਂ ਤੋਂ ਹੀ ਜਿਹੜਾ ਬੜਾ ਇਹ ਚਲਨ ਹੈ, ਉੱਥੇ ਵੱਡੇ ਵੱਡੇ ਇੰਸਟੀਚਿਊਟ ਹੈਗੇ ਨੇ ਜਿੱਥੋਂ ਤੁਸੀਂ ਕੰਮ ਸਿੱਖ ਕੇ, ਇਹਦੇ ਵਿੱਚ ਬਹੁਤ ਸਾਰੇ ਰਾਸਤੇ ਹੈਗੇ ਨੇ। ਤੁਸੀਂ ਵਾਈਲਡ ਲਾਈਫ ਫੋਟੋਗ੍ਰਾਫਰ ਬਣ ਸਕਦੇ ਹੋ, ਤੁਸੀਂ ਵੈਡਿੰਗ ਫੋਟੋਗ੍ਰਾਫਰ ਬਣ ਸਕਦੇ ਹੋ, ਤੁਸੀਂ ਜਿਹੜੇ ਪੋਰਟਫੋਲੀਓ ਤਿਆਰ ਕਰਨ ਵਾਲੇ ਮਾਡਲਸ ਨੂੰ ਜਿਹੜਾ ਆ ਸ਼ੂਟ ਕਰਦੇ ਆ ਉਹ ਵਾਲੇ ਫੋਟੋਗ੍ਰਾਫਰ ਬਣ ਸਕਦੇ ਹੋ। ਹੋਰ ਬੜੇ ਸਾਰੇ ਇਹਦੇ ਵਿੱਚ ਰਾਸਤੇ ਹੈਗੇ ਨੇ ਤੇ ਨਾਲ ਦੀ ਨਾਲ ਵੀਡੀਓ ਐਡੀਟਿੰਗ ਸਿੱਖ ਸਕਦੇ ਹੋ, ਵੀਡੀਓ ਐਡੀਟਿੰਗ ਵੀ ਤੁਸੀਂ ਕਰ ਸਕਦੇ ਹੋ, ਨਾਲ ਜੋੜ ਸਕਦੇ ਹੋ ਕੰਮ ਨੂੰ, ਜਾਂ ਵੀਡੀਓ ਐਡੀਟਰ ਵੱਖਰੇ ਤੋਂ ਤਨਖਾਹ 'ਤੇ ਰੱਖ ਕੇ ਵੀ ਤੁਸੀਂ ਜਿਹੜਾ ਕੰਮ ਚਲਾ ਸਕਦੇ ਹੋ। ਵਧੀਆ ਟੋਰੀ ਕੰਮ ਹੈਗਾ। ਇਸ ਤੋਂ ਬਾਅਦ ਅਗਲਾ ਕੰਮ ਹੈਗਾ ਦੋਸਤੋ ਬੇਕਰੀ ਸ਼ਾਪ ਦਾ। ਬੇਕਰੀ ਦਾ ਕੰਮ ਅੱਜ ਕੱਲ੍ਹ ਬਹੁਤ ਟਰੈਂਡ ਦੇ ਵਿੱਚ ਹੈ, ਕਿਉਂਕਿ ਅੱਜ ਕੱਲ੍ਹ ਕਦੇ ਪਿੰਡਾਂ ਵਿੱਚ ਜਨਮ ਦਿਨ ਵਾਲਾ ਬਹੁਤਾ ਕੋਈ ਟਰੈਂਡ ਨਹੀਂ ਸੀ, ਪਰ ਇਹ ਟਰੈਂਡ ਜਿਹੜਾ ਹੁਣ ਪਿੰਡਾਂ ਤੱਕ ਆ ਗਿਆ। ਲੋਕ ਬਰਥਡੇ ਮਨਾਉਂਦੇ ਨੇ, ਬਰਥਡੇ ਪਾਰਟੀਜ਼ ਕਰਦੇ ਨੇ ਛੋਟੀਆਂ ਜਾਂ ਵੱਡੀਆਂ, ਉੱਥੇ ਬੇਕਰੀ ਤੋਂ ਬਹੁਤ ਸਾਰਾ ਸਮਾਨ ਜਾਂਦਾ। ਇਕੱਲੇ ਕੇਕ ਨਹੀਂ, ਮੋਮਬੱਤੀਆਂ ਨਹੀਂ, ਬੜੇ ਸਾਰੇ ਨਮਕੀਨ, ਬੜਾ ਸਾਰਾ ਖਾਣ ਪੀਣ ਨੂੰ, ਕੋਲਡ ਡਰਿੰਕਸ ਅਤੇ ਹੋਰ ਬਹੁਤ ਸਾਰਾ ਸਮਾਨ ਜਿਹੜਾ ਆ ਦੋਸਤੋ ਬੇਕਰੀ ਤੋਂ ਜਾਂਦਾ, ਜਿਹਦੇ ਵਿੱਚ ਉਹ ਚਸ਼ਮੇ ਜਿਹੇ ਬੱਚਿਆਂ ਦੇ ਲਗਾਉਣ ਵਾਲੇ, ਕੈਪਸ, ਸੀਟੀਆਂ ਵਗੈਰਾ, ਫਨ ਵਾਲਾ ਸਮਾਨ, ਪਾਰਟੀ ਕਰਨ ਵਾਲਾ ਸਮਾਨ, ਛੋਟੇ ਛੋਟੀਆਂ ਉਹ ਸਪਾਰਕਲ ਲਾਈਟਸ ਦਾ, ਹੋਰ ਬਹੁਤ ਕੁਛ ਬੇਕਰੀ ਦਾ ਸਮਾਨ ਜਿਹੜਾ ਉਹ ਹੁੰਦਾ। ਇਕੱਲਾ ਬਰਥਡੇ ਤੱਕ ਸੀਮਿਤ ਨਹੀਂ, ਲੋਹੜੀ 'ਤੇ ਬੜੀ ਸੇਲ ਹੁੰਦੀ ਹੈ, ਦੀਵਾਲੀ 'ਤੇ ਬਹੁਤ ਸੇਲ ਹੁੰਦੀ ਹੈ। ਡਰਾਈ ਫਰੂਟਸ ਦੀ ਬੇਕਰੀ ਤੋਂ ਲੋਕ ਬਹੁਤ ਡਿਮਾਂਡ ਰੱਖਦੇ ਨੇ, ਪੈਟੀਜ਼, ਕੁਲਚਾ, ਯੇ ਵੋ ਬਹੁਤ ਕੁਛ ਆ ਬੇਕਰੀ ਦੇ ਵਿੱਚ ਔਰ ਚੰਗਾ ਬਿਜ਼ਨਸ ਹੈ। ਘੱਟ ਇਨਵੈਸਟਮੈਂਟ ਦੇ ਵਿੱਚ ਤੁਸੀਂ ਵੱਧ ਅਰਨਿੰਗਸ ਲੈ ਸਕਦੇ ਹੋ। ਤੁਸੀਂ ਚਾਹੋ ਤਾਂ ਜੇਕਰ ਤੁਹਾਡਾ ਬਜਟ ਨਹੀਂ ਹੈਗਾ ਤਾਂ ਇਕੱਲਾ ਬਿਸਕਿਟ ਬਣਾਉਣ ਤੋਂ ਸ਼ੁਰੂਆਤ ਕਰ ਸਕਦੇ ਹੋ। ਸਾਡੇ ਸ਼ਹਿਰ ਹੁਸ਼ਿਆਰਪੁਰ ਦੇ ਵਿੱਚ ਗੁਰੂ ਨਾਨਕ ਬੇਕਰੀ ਹੈਗੀ ਹੈ ਬਿਸਕੁਟਸ ਦੀ, ਜਿੱਥੇ ਹਮੇਸ਼ਾ ਲਾਈਨਾਂ ਲੱਗੀਆਂ ਰਹਿੰਦੀਆਂ, ਕਤਾਰਾਂ ਲੱਗੀਆਂ ਰਹਿੰਦੀਆਂ, ਕਿਉਂਕਿ ਇੱਕ ਤਾਂ ਸਾਫ਼ ਸਫਾਈ ਰੱਖਦੇ ਨੇ, ਰੇਟ ਜੈਨੂਅਨ ਹੈ, ਸਾਹਮਣੇ ਅੱਖਾਂ ਦੇ ਜਿਹੜਾ ਉਹ ਬਣਾਉਂਦੇ ਨੇ ਔਰ ਬਿਨਾਂ ਅੰਡੇ ਤੋਂ ਬਣਾਉਂਦੇ ਨੇ, ਜਿਹਦੇ ਕਰਕੇ ਉਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਬਿਸਕਟ ਦੀ। ਪੂਰੇ ਸ਼ਹਿਰ 'ਚ ਸਭ ਤੋਂ ਵੱਧ ਉਹਨਾਂ ਦੀ ਡਿਮਾਂਡ ਹੈ। ਸਿਰਫ ਬਿਸਕਟ ਅਤੇ ਕੇਕ ਰਸ ਬਣਾਉਂਦੇ ਨੇ, ਇਸ ਤੋਂ ਇਲਾਵਾ ਕੁਝ ਨਹੀਂ ਬਣਾਉਂਦੇ, ਤਾਂ ਉਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ। ਇਸ ਤਰ੍ਹਾਂ ਤੁਸੀਂ ਲੋ ਇਨਵੈਸਟਮੈਂਟ ਤੋਂ ਵੀ ਕੰਮ ਸ਼ੁਰੂ ਕਰ ਸਕਦੇ ਆ, ਹੌਲੀ ਹੌਲੀ ਤੁਸੀਂ ਆਈਟਮਸ ਨੂੰ ਵਧਾ ਸਕਦੇ ਆ ਅਤੇ ਪ੍ਰੈਕਟੀਕਲ ਥੋੜ੍ਹੀ ਜਿਹੀ ਟ੍ਰੇਨਿੰਗ ਇਹਦੇ ਵਿੱਚ ਤੁਹਾਨੂੰ ਜਿਹੜੀ ਜ਼ਰੂਰਤ ਹੁੰਦੀ ਹੈ। ਫੋਟੋਗ੍ਰਾਫੀ ਦੇ ਵਿੱਚ ਵੀ, ਇਹਦੇ ਵਿੱਚ ਵੀ ਪ੍ਰੈਕਟੀਕਲ ਟ੍ਰੇਨਿੰਗ ਦੀ ਤੁਹਾਨੂੰ ਜ਼ਰੂਰਤ ਪੈਂਦੀ ਹੈ। ਉਸ ਤੋਂ ਬਾਅਦ ਦੋਸਤੋ ਅਗਲਾ ਕੰਮ ਹੈਗਾ ਆ ਡਾਂਸ ਸਟੂਡੀਓ ਦਾ ਕੰਮ।
ਅੱਜ ਕੱਲ੍ਹ ਜਿਹੜੇ ਯੰਗ ਮੁੰਡੇ ਨੇ, ਯੰਗ ਕੁੜੀਆਂ ਨੇ, ਉਹ YouTube ਤੋਂ ਹੀ ਜਿਹੜਾ ਇਹ ਕੰਮ ਜਿਹੜਾ ਉਹ ਸਿੱਖ ਸਕਦੇ ਨੇ। ਕੰਮ ਕੋਈ ਮਾੜਾ ਨਹੀਂ ਹੁੰਦਾ, ਇਸ ਕਰਕੇ ਤੁਸੀਂ ਡਾਂਸ ਸਟੂਡੀਓ ਦਾ ਕੰਮ ਵੀ ਜਿਹੜਾ ਸ਼ੁਰੂ ਕਰ ਸਕਦੇ ਹੋ ਔਰ ਫ੍ਰੀ ਵਿੱਚ ਇਹਨੂੰ ਸਿੱਖ ਸਕਦੇ ਹੋ YouTube ਤੋਂ ਤੁਸੀਂ। ਵੱਡੀ ਗੱਲ ਹੈ, ਕਿਤੇ ਜਾਣ ਦੀ ਜ਼ਰੂਰਤ ਨਹੀਂ, ਥੋੜ੍ਹੀ ਬਹੁਤ ਪ੍ਰੈਕਟਿਸ ਕਰੋ। ਡਾਂਸ ਦੇ ਸਟੈਪਸ ਜਿਹੜੇ ਨੇ ਨਵੇਂ ਨਵੇਂ ਅੱਜ ਕੱਲ੍ਹ ਜਿਹੜੇ ਨੇ ਉਹ ਡਿਵੈਲਪ ਹੋ ਰਹੇ ਨੇ, ਤੁਸੀਂ ਡਾਂਸ ਸਟੂਡੀਓ ਦਾ ਕੰਮ ਵੀ ਸ਼ੁਰੂ ਕਰ ਸਕਦੇ ਆ। ਔਰ ਇਹਦੇ ਲਈ ਕਿਤੇ ਵੀ ਤੁਹਾਨੂੰ ਜਾਣ ਦੀ, ਤੁਸੀਂ ਘਰ ਤੋਂ ਵੀ ਸ਼ੁਰੂ ਕਰ ਸਕਦੇ ਆ ਜਾਂ ਛੋਟਾ ਜਿਹਾ ਹਾਲ ਰੈਂਟ 'ਤੇ ਲੈ ਕੇ ਅਤੇ ਉੱਥੋਂ ਵੀ ਸ਼ੁਰੂ ਕਰ ਸਕਦੇ ਆ। ਇੱਕ ਸਿਰਫ ਮਿਊਜ਼ਿਕ ਸਿਸਟਮ ਦੀ ਲੋੜ ਆ, ਹੋਰ ਇਹਦੇ ਵਿੱਚ ਕੋਈ ਇਨਵੈਸਟਮੈਂਟ ਹੀ ਹੈ ਨਹੀਂ ਗੀ। ਇਹ 10, 20, 50 ਹਜ਼ਾਰ ਸ਼ੁਰੂ ਹੋਣ ਵਾਲਾ ਕੰਮ ਹੈਗਾ ਆ। ਬਾਕੀ ਤੁਸੀਂ ਪੈਸੇ ਜਿੰਨੇ ਮਰਜ਼ੀ ਲਾ ਲਓ, ਕਿਸੇ ਵੀ ਕੰਮ ਦੇ ਵਿੱਚ ਕੋਈ ਅੰਤ ਨਹੀਂ ਪੈਸੇ ਲਾਉਣ ਦਾ। ਉਸ ਤੋਂ ਅਗਲਾ ਕੰਮ ਹੈਗਾ ਫਿਸ਼ ਸ਼ਾਪ, ਡੈਕੋਰੇਟਿਵ ਜਿਹੜੀਆਂ ਰੰਗ ਬਿਰੰਗੀਆਂ ਮੱਛੀਆਂ ਹੁੰਦੀਆਂ ਨੇ, ਫਿਸ਼ ਸ਼ਾਪ ਦਾ ਕੰਮ ਵੀ ਤੁਸੀਂ ਜਿਹੜਾ ਖੋਲ੍ਹ ਸਕਦੇ ਹੋ। ਥੋੜ੍ਹੀ ਬਹੁਤ ਟ੍ਰੇਨਿੰਗ ਦੀ ਲੋੜ ਪਊਗੀ, ਥੋੜ੍ਹਾ ਬਹੁਤ ਜਿਹੜਾ ਤੁਹਾਨੂੰ ਸਿੱਖਣ ਦੀ ਲੋੜ ਪਊਗੀ, ਇਹਦੇ ਵਿੱਚ ਥੋੜ੍ਹਾ ਬਹੁਤ ਸਿੱਖਣ ਦੀ ਲੋੜ ਪਊਗੀ ਅਤੇ ਤੁਸੀਂ ਫਿਸ਼ ਸ਼ਾਪ ਦਾ ਵੀ ਕੰਮ ਜਿਹੜਾ ਖੋਲ੍ਹ ਸਕਦੇ। ਇਹ ਵੀ ਕਾਫੀ ਡਿਮਾਂਡ ਦੇ ਵਿੱਚ ਹੈ, ਕਿਉਂਕਿ ਅੱਜ ਕੱਲ੍ਹ ਵੱਡੀਆਂ ਵੱਡੀਆਂ ਕੋਠੀਆਂ, ਵੱਡੇ ਵੱਡੇ ਆਫਿਸਿਸ ਜਿਹੜੇ ਹੈਗੇ ਨੇ, ਉੱਥੇ ਫਿਸ਼ ਅਕੇਰੀਅਮ ਜਿਹੜੇ ਹੈਗੇ ਨੇ ਉਹ ਲੱਗਦੇ ਨੇ ਅਤੇ ਕਮਰਸ਼ੀਅਲ ਲੈਵਲ 'ਤੇ ਇਹ ਕੰਮ ਜਿਹੜਾ ਹੁਣ ਜਾ ਚੁੱਕਾ ਹੈ, ਛੋਟਾ ਕੰਮ ਜਿਹੜਾ ਉਹ ਨਹੀਂ ਰਹਿ ਗਿਆ। ਅਤੇ ਨਾਲ ਦੀ ਨਾਲ ਦੋਸਤੋ ਅਗਲਾ ਕੰਮ ਹੈਗਾ ਮੋਬਾਇਲ ਜਿਹੜੇ ਨਵੇਂ ਨੇ ਸੇਲ ਕਰਨ ਦਾ, ਅਸੈਸਰੀਜ਼ ਦਾ ਅਤੇ ਰਿਪੇਅਰ ਦਾ। ਜੇ ਰਿਪੇਅਰ ਤੁਹਾਨੂੰ ਨਹੀਂ ਵੀ ਸਮਝ ਪੈਂਦੀ, ਵੈਸੇ ਤਾਂ ਰਿਪੇਅਰ ਕੋਈ ਬਹੁਤੀ ਔਖੀ ਹੈ ਨਹੀਂ ਰਹਿ ਗਈ ਅੱਜ ਕੱਲ੍ਹ, ਜੇ ਨਹੀਂ ਸਮਝ ਦੇ ਵਿੱਚ ਆਉਂਦੀ ਜਾਂ ਉਸ ਪਾਸੇ ਨਹੀਂ ਜਾਣਾ ਚਾਹੁੰਦੇ, ਇਕੱਲਾ ਮੋਬਾਇਲ ਸੇਲ ਅਤੇ ਅਸੈਸਰੀਜ਼ ਦਾ ਕੰਮ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਲੁਧਿਆਣੇ ਜਿਹੜਾ ਫਗਵਾੜਾ ਗੇਟ ਮਾਰਕੀਟ ਤੋਂ ਸਮਾਨ ਮਿਲ ਜਾਂਦਾ ਅਸੈਸਰੀਜ਼ ਦਾ, ਰਿਪੇਅਰ ਦਾ, ਬਹੁਤ ਹੀ ਸਸਤੇ ਰੇਟਾਂ ਦੇ ਉੱਤੇ। ਲੁਧਿਆਣੇ ਤੋਂ ਹੋਰ ਸਸਤੇ ਰੇਟਾਂ 'ਤੇ ਅਤੇ ਦਿੱਲੀ ਤੋਂ ਉਸ ਤੋਂ ਵੀ ਸਸਤੇ ਰੇਟਾਂ 'ਤੇ। ਪਰ ਦਿੱਲੀ ਜਾਣ ਦੇ ਲਈ ਤੁਹਾਨੂੰ ਭੇਤ ਚਾਹੀਦਾ, ਥੋੜ੍ਹਾ ਬਹੁਤ ਨੌਲੇਜ ਚਾਹੀਦਾ, ਪ੍ਰੈਕਟੀਕਲ। ਸਾਲ 2 ਸਾਲ ਕੰਮ ਕਰ ਲਓ, ਉਸ ਤੋਂ ਬਾਅਦ ਦਿੱਲੀ ਦਾ ਗੇੜਾ ਵੀ ਲਾ ਲਿਆ ਕਰਿਓ ਅਤੇ ਤੁਸੀਂ ਜਿਹੜਾ ਆ ਇਹਨੂੰ ਇੱਕ ਸਪਲਾਇਰ ਵੀ ਬਣ ਸਕਦੇ ਹੋ, ਹੋਲਸੇਲਰ ਵੀ ਬਣ ਸਕਦੇ ਹੋ ਦਿੱਲੀ, ਜਦੋਂ ਤੁਹਾਡੇ ਤਾਲੁਕਾਤ ਚੰਗੇ ਬਣ ਜਾਣਗੇ, ਲਿੰਕ ਜਦੋਂ ਚੰਗੇ ਬਣ ਜਾਣਗੇ। ਬਹੁਤ ਪੈਸਾ ਆ, ਮੋਬਾਇਲ ਰਿਪੇਅਰ ਵਾਲੇ, ਸੇਲ ਵਾਲੇ ਲੱਖ ਰੁਪਏ ਤੋਂ ਉੱਪਰ ਜਿਹੜਾ ਮਹੀਨੇ ਦਾ ਕਮਾ ਰਹੇ ਨੇ। ਦੱਸਦਾ ਕੋਈ ਨਹੀਂ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਕਿਸੇ ਨੂੰ ਪੁੱਛੋਗੇ ਤਾਂ ਅਗਲਾ ਰੋਊਗਾ ਤੁਹਾਡੇ ਕੋਲ, ਇਸ ਕੰਮ 'ਚ ਕੁਛ ਨਹੀਂ ਕਰੀਨਾ, ਇਹ ਕੰਮ ਬੇਕਾਰ ਆ, ਪਰ ਉਹ ਕਦੇ ਵੀ ਕੰਮ ਨਹੀਂ ਛੱਡਦੇ। ਜੇ ਇਹ ਕੰਮ ਘਾਟੇ ਵਾਲਾ ਹੋਵੇ ਤਾਂ ਉਹ ਕਿਉਂ ਨਹੀਂ ਛੱਡਦੇ, ਉਹਨਾਂ ਨੂੰ ਸਵਾਲ ਕਰਿਓ। ਉਸ ਤੋਂ ਬਾਅਦ ਦੋਸਤੋ ਅੱਗੇ ਕੰਮ ਆ ਗਿਆ ਫ੍ਰੀ 'ਚ ਹੋ ਸਕਣ ਵਾਲਾ ਕੰਮ, ਬਿਲਕੁਲ ਫ੍ਰੀ, ਕੋਈ ਇਨਵੈਸਟਮੈਂਟ ਨਹੀਂ, ਕੋਈ ਟ੍ਰੇਨਿੰਗ ਨਹੀਂ, ਕੋਈ ਕੋਰਸ ਨਹੀਂ। ਹਾਲਾਂਕਿ ਬਹੁਤ ਲੋਕ ਕੋਰਸ ਬਣਾ ਕੇ ਵੇਚ ਰਹੇ ਨੇ, ਬੇਵਕੂਫ ਬਣਾ ਰਹੇ ਨੇ, ਪਰ ਤੁਸੀਂ ਇੱਕ ਯੂਟਿਊਬਰ ਬਣ ਸਕਦੇ ਹੋ, ਇੱਕ ਵਲੋਗਰ ਬਣ ਸਕਦੇ ਹੋ, ਸੋਸ਼ਲ ਮੀਡੀਆ ਇਨਫਲੂਐਂਸਰ ਬਣ ਸਕਦੇ ਹੋ। ਇਹਦੇ ਲਈ ਤੁਹਾਨੂੰ ਕੋਈ ਟ੍ਰੇਨਿੰਗ ਦੀ ਲੋੜ ਨਹੀਂ, ਕੋਈ ਕੋਰਸ ਦੀ ਲੋੜ ਨਹੀਂ, ਕੋਈ ਇਨਵੈਸਟਮੈਂਟ ਦੀ ਲੋੜ ਨਹੀਂ। ਮੋਬਾਇਲ ਅੱਜ ਕੱਲ੍ਹ ਹਰ ਕਿਸੇ ਕੋਲ 12-15 ਹਜ਼ਾਰ ਦਾ ਤਾਂ ਘੱਟ ਤੋਂ ਘੱਟ ਫੋਨ ਤੁਹਾਡੇ ਕੋਲ ਹੋਣਾ ਹੀ ਹੈ, ਦਾਅਵੇ ਨਾਲ ਮੈਂ ਕਹਿ ਸਕਦਾ, ਅਤੇ ਉਹ ਫੋਨ 'ਚੋਂ ਨਿਕਲਦਾ ਕੁਛ ਨਹੀਂ। ਤੁਸੀਂ YouTube 'ਤੇ, Facebook 'ਤੇ ਇੱਕ ਚੈਨਲ ਬਣਾਓ ਦੋਸਤੋ, ਉਹਦੇ 'ਤੇ ਮਿਹਨਤ ਕਰਨੀ ਸ਼ੁਰੂ ਕਰੋ। ਜੇ ਤੁਹਾਡਾ ਚੈਨਲ ਨਹੀਂ ਚੱਲੂਗਾ, ਤੁਹਾਡੀਆਂ ਵੀਡੀਓਜ਼ ਨਹੀਂ ਚੱਲੂਗੀਆਂ, ਤੁਹਾਡਾ ਚੈਨਲ ਮੋਨੀਟਾਈਜ਼ ਨਹੀਂ ਵੀ ਹੋਊਗਾ, ਤਾਂ ਵੀ ਦੋਸਤੋ ਜਿਹੜਾ ਆ ਘੱਟ ਤੋਂ ਘੱਟ ਤੁਹਾਨੂੰ ਬੋਲਣਾ ਅੱਛਾ ਆ ਜਾਏਗਾ। ਤੁਹਾਡਾ ਜਿਹੜਾ ਫਲੋ ਆ ਬੋਲਣ ਦਾ, ਤੁਹਾਡੇ ਸ਼ਬਦ, ਤੁਹਾਡੀਆਂ ਗਲਤੀਆਂ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਇਹ ਮੈਨੂੰ ਬਹੁਤ ਸਾਲ ਪਹਿਲਾਂ ਮੈਂ ਆਇਲਸ ਕਰਦਾ ਸੀ, ਡੇਵਿਡ ਅਬਰਾਹਮ ਨਾਂ ਦੇ ਸਰ ਸਾਡੇ ਕੇਰਲਾ ਤੋਂ ਸਨ, ਹੁਣ ਵੀ ਉਹ ਸਾਡੇ ਸ਼ਹਿਰ ਦੇ ਵਿੱਚ ਆਇਲਸ ਇੰਸਟੀਚਿਊਟ ਚਲਾਉਂਦੇ ਨੇ, ਆਇਲਟਸ ਕਰਵਾਉਂਦੇ ਨੇ ਬੱਚਿਆਂ ਨੂੰ। ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀਗੀ ਕਿ ਜਦੋਂ ਤੁਸੀਂ ਆਪਣੇ ਬੋਲ ਬਾਣੀ ਦੇ ਵਿੱਚ ਸੁਧਾਰ ਕਰਨਾ ਹੈ, ਇੱਕ ਕੈਮਰਾ ਲਓ, ਉਹਨੂੰ ਸਾਹਮਣੇ ਰੱਖੋ, ਉਹਨੂੰ ਸੋਚੋ, ਸਮਝੋ ਕਿ ਇੱਕ ਟੀਚਰ ਹੈ ਜਾਂ ਇੱਕ ਜਿਹੜਾ ਐਗਜ਼ਾਮ ਲੈਣ ਵਾਲਾ ਕੋਈ ਅਫਸਰ ਹੈ ਜਾਂ ਕੋਈ ਬੰਦਾ ਹੈ ਤੇ ਇਹ ਮੈਨੂੰ ਸਵਾਲ ਕਰ ਰਿਹਾ ਤੇ ਉਹਦੇ ਜਵਾਬ ਦੇਣੇ ਨੇ, ਆਨਸਰ ਦੇਣੇ ਨੇ, ਤਾਂ ਉਹਨੂੰ ਰਿਕਾਰਡ ਕਰੋ ਤਾਂ ਤੁਹਾਨੂੰ ਤੁਹਾਡੀਆਂ ਗਲਤੀਆਂ ਕੈਮਰੇ ਦੇ ਵਿੱਚ ਆਪ ਹੀ ਪਤਾ ਲੱਗ ਜਾਣੀਆਂ ਨੇ। ਜਿਵੇਂ ਕਈ ਵੀਰ ਐ ਅੱਖਾਂ ਐ ਇਸ ਤਰ੍ਹਾਂ ਕਰਨ ਲੱਗ ਪੈਂਦੇ ਨੇ, ਕਈ ਵਿੱਚ ਆ ਯਾਰ ਗਏ ਸੀ ਆ ਆ ਆ ਇੱਦਾਂ ਆ ਆ ਬਹੁਤ ਕਰਦੇ ਆ। ਉਹ ਤੁਹਾਨੂੰ ਗਲਤੀਆਂ ਜਦੋਂ ਰਿਕਾਰਡ ਕਰੋਗੇ, ਤੁਹਾਨੂੰ ਆਪ ਹੀ ਉਹਨੂੰ ਵੀਡੀਓ ਨੂੰ ਦੇਖੋ, ਤੁਹਾਡੀਆਂ ਸਾਰੀਆਂ ਗਲਤੀਆਂ ਨੂੰ ਆਪ ਹੀ ਪਤਾ ਲੱਗ ਜਾਣਾ ਕਿ ਮੈਂ ਯਾਰ ਇਸ ਤਰ੍ਹਾਂ ਬੈਠਾ ਸੀ ਗਲਤ, ਮੈਂ ਇਸ ਤਰ੍ਹਾਂ ਬਹਿਣਾ ਚਾਹੀਦਾ ਸੀਗਾ, ਮੈਂ ਇਸ ਤਰ੍ਹਾਂ ਕਿਉਂ ਬਹਿ ਗਿਆ। ਮੇਰੇ ਦੇਖੋ, ਜੇ ਮੈਂ ਹੁਣ ਇਸ ਤਰ੍ਹਾਂ ਬੈਠਦਾ, ਦੇਖੋ ਦੇਖਣ ਨੂੰ ਮੇਰਾ ਫੇਸ ਛੋਟਾ ਆ, ਸਾਰਾ ਹਿੱਸਾ ਜਿਹੜਾ ਉਹ ਕਿੰਨਾ ਨਹੀਂ ਠੀਕ ਲੱਗਦਾ। ਇਹ ਸਾਰਾ ਫਰੇਮ ਕਿੱਦਾਂ ਬੈਠਣਾ, ਇਹ ਸਾਰੀਆਂ ਬੜੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਤੁਹਾਡਾ ਫੋਨ ਦਾ ਕੈਮਰਾ ਸਿਖਾ ਸਕਦਾ। ਇਸ ਤਰ੍ਹਾਂ ਦੇ ਨਾਲ ਫੋਨ ਨੂੰ ਹਮੇਸ਼ਾ ਰੱਖੋ। ਦੇਸੀ ਭਾਸ਼ਾ 'ਚ ਕਹਾਂ ਪੰਜਾਬੀਆਂ ਵਾਂਗੂ ਤਾਂ ਚੌੜੇ ਦਾ ਨੂੰ ਫੋਨ ਰੱਖੋ, ਚੌੜਾ ਕਰਕੇ ਫੋਨ ਨੂੰ ਇਸ ਤਰ੍ਹਾਂ ਫਰੇਮ ਜਿਹੜਾ ਤੁਹਾਡਾ ਹੋਣਾ ਚਾਹੀਦਾ, ਇੱਧਰ ਵੀ ਸਪੇਸ ਹੋਣੀ ਚਾਹੀਦੀ, ਇੱਧਰ ਵੀ ਸਪੇਸ ਹੋਣੀ ਚਾਹੀਦੀ ਹੈ, ਸਿਰ ਤੁਹਾਡਾ ਨਾ ਕੱਟ ਹੁੰਦਾ ਹੋਵੇ, ਥੋੜ੍ਹਾ ਬਹੁਤ ਚਲੋ ਚੱਲ ਜਾਂਦਾ, ਜ਼ਿਆਦਾ ਨਹੀਂ। ਅਤੇ ਧੜ ਤੋਂ ਅਤੇ ਇੰਨੀ ਕੁ ਜਿਹੜੀ ਤੁਹਾਡੀ ਇਹ ਛਾਤੀ ਤੋਂ ਇੰਨੀ ਕੁ ਵੀਡੀਓ ਜਿਹੜੀ ਆਉਣੀ ਚਾਹੀਦੀ ਹੈ, ਇੰਨਾ ਕੁ ਸਾਈਡ 'ਤੇ ਪਾਸਾ ਹੋਣਾ ਚਾਹੀਦਾ ਅਤੇ ਤੁਸੀਂ ਯੂਟਿਊਬਰ ਅਤੇ ਇੱਕ ਵਲੋਗਰ ਬਣ ਸਕਦੇ ਆ। ਇਹਦੇ ਵਿੱਚ ਕੋਈ ਇਨਵੈਸਟਮੈਂਟ ਨਹੀਂ, ਫ੍ਰੀ 'ਚ ਪੈਸੇ ਕਮਾਉਣ ਦਾ ਇਹ ATM ਆ, ਜਿਹਦੇ ਵਿੱਚ ਪੈਸੇ ਬਸ ਆਉਣੇ ਹੀ ਨੇ, ਤੁਸੀਂ ਪਾਉਣੇ ਨਹੀਂ ਹੈਗੇ। ਅਤੇ ਛੋਟੇ ਛੋਟੇ ਵਿਸ਼ਿਆਂ ਦੇ ਉੱਤੇ ਤੁਸੀਂ ਜਿਹੜਾ ਆ ਵੀਡੀਓਜ਼ ਜਿਹੜੀਆਂ ਹੈਗੀਆਂ ਆ ਉਹ ਬਣਾ ਸਕਦੇ ਆ। ਛੋਟੇ ਛੋਟੇ ਟੋਪਿਕਸ ਲਓ, ਉਹਨਾਂ 'ਤੇ ਇਹ ਤਿਆਰੀ ਕਰਨੀ ਪੈਂਦੀ ਹੈ, ਐਂ ਹੀ ਨਹੀਂ ਲੱਗਦਾ ਵੀ ਉਂ ਹੀ ਬੋਲਣ ਲੱਗ ਪਏ, ਕੁਛ ਵੀ ਨਹੀਂ ਆ। ਮੈਂ ਲਿਖਿਆ ਹੋਇਆ ਕੀ ਕਰਨਾ, ਥੋੜ੍ਹਾ ਜਿਹਾ ਬਲਰ ਹੋ ਰਿਹਾ ਕਿਉਂਕਿ ਇਫੈਕਟ ਲਾਇਆ ਹੋਇਆ, ਮੈਂ ਫਿਲਟਰ ਲਾਇਆ ਹੋਇਆ, ਸਾਈਡਾਂ ਬਲਰ ਆਉਣ, ਤੁਹਾਨੂੰ ਧਿਆਨ ਜਿਹੜਾ ਕੇਂਦਰਿਤ ਰਵੇ, ਇੱਧਰ ਉੱਧਰ ਨਾ ਜਾਵੇ, ਪਿੱਛੇ ਕਾਂ ਚਿੜੀਆਂ ਤੋਤੇ ਉੱਡਦੇ। ਸੋ ਮੈਂ ਲਿਖ ਕੇ ਲਿਆਇਆ ਹੁਣ ਥੋੜ੍ਹੀ ਦੇਰ ਪਹਿਲਾਂ ਜਗਰੂਪ ਮੁੰਡਾ ਜਿਹਦੀ ਘਰ ਵਾਲੀ ਬਾਹਰ ਜਾ ਕੇ ਮੁੱਕਰ ਗਈ ਸੀ, ਉਸ ਟੋਪਿਕ 'ਤੇ ਵੀਡੀਓ ਕੀਤੀ ਹੈਗੀ ਆ, ਉਹ ਸਾਰਾ ਉਹਦਾ ਖਰੜਾ ਤਿਆਰ ਕੀਤਾ, ਪੈਨ ਮੇਰੇ ਕੋਲ ਪਿਆ ਹੁੰਦਾ ਅਤੇ ਸਾਹਮਣੇ ਇੱਕ ਮੈਂ ਡਾਇਰੀ ਜਿਹੜੀ ਆਹ ਲਗਾਈ ਹੋਈ ਆ, ਮੈਨੂੰ ਨਵੇਂ ਸਾਲ ਦੀ ਗਿਫਟ ਮਿਲੀ ਸੀਗੀ ਅਤੇ ਇਹਦੇ 'ਤੇ ਮੈਂ ਲਿਖਿਆ ਹੋਇਆ ਤਿੰਨ ਐਪਸ ਦੇ ਬਾਰੇ ਮੈਂ ਹੁਣ ਵੀਡੀਓ ਕਰਕੇ ਹਟਿਆ। ਆ ਉੱਪਰ ਵਾਲਾ ਜਿਹੜਾ ਪੇਜ ਹੈ, ਇਹ ਤਿੰਨ ਐਪਸ ਦੇ ਬਾਰੇ ਮੈਂ ਵੀਡੀਓ ਕੀਤੀ ਹੈਗੀ ਆ ਅਤੇ ਉਸ ਤੋਂ ਬਾਅਦ ਮੈਂ 11 ਕੰਮ ਲਿਖੇ ਸੀ, ਜਿਹਦੇ ਵਿੱਚ ਮੈਨੂੰ ਲੱਗਦਾ ਕਿ ਮੈਂ 6 ਜਾਂ 7 ਤੁਹਾਨੂੰ ਜਾਂ 8 ਮੈਂ ਕੰਮ ਤੁਹਾਨੂੰ ਦੱਸ ਦਿੱਤੇ ਨੇ, ਕੁਛ ਕੰਮ ਮੈਂ ਇਹਦੇ ਵਿੱਚ ਛੱਡ ਦਿੱਤੇ ਅਤੇ ਉਹ ਫਿਰ ਆਪਾਂ ਬਾਅਦ ਵਿੱਚ ਗੱਲਾਂ ਬਾਤਾਂ ਕਰਾਂਗੇ। ਯੂਟਿਊਬਰ ਅਤੇ ਤੁਸੀਂ ਵਲੋਗਰ ਬਣ ਜਾਓ, ਕੋਈ ਪੈਸੇ ਲਾਉਣ ਦੀ ਲੋੜ ਨਹੀਂ, ਕੋਈ ਇਨਵੈਸਟਮੈਂਟ ਨਹੀਂ, ਕੋਈ ਦਫ਼ਤਰ ਦੀ ਲੋੜ ਨਹੀਂ, ਕੋਈ ਸਟੂਡੀਓ ਦੀ ਲੋੜ ਨਹੀਂ, ਚੰਗੇ ਮੋਟੇ ਪੈਸੇ ਤੁਸੀਂ ਕਮਾ ਸਕਦੇ ਹੈਗੇ ਆ। ਔਰ ਇਹ ਟੈਲੈਂਟ ਸਾਰਿਆਂ ਵਿੱਚ ਹੈਗਾ, ਇਹ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ। ਤੁਸੀਂ ਜੇ ਸਕਰੀਨ ਦੇ ਉੱਤੇ ਨਹੀਂ ਆਉਣਾ ਚਾਹੁੰਦੇ, ਤੁਸੀਂ ਆਫ the camera ਰਹਿ ਕੇ ਵੀ ਕੰਮ ਕਰ ਸਕਦੇ ਹੋ। ਜਸਟ ਸ਼ੂਟ ਕੀਤਾ ਅਤੇ ਆਪਣਾ ਜਿਹੜਾ ਹੈ ਉਹਨੂੰ ਤੁਸੀਂ ਆਪਣੇ ਤਰੀਕੇ ਨਾਲ ਆਵਾਜ਼ ਦਿੰਦੇ ਜਾਓ, ਸਿੱਖਦੇ ਜਾਓ, ਦੇਖਦੇ ਜਾਓ ਕਿਵੇਂ ਕਿਵੇਂ ਯੂਟਿਊਬਰ ਕਰਦੇ ਜਾਂਦੇ ਨੇ, ਉਹਨਾਂ ਦੀ ਨਕਲ ਕਰਨ ਲੱਗ ਜਾਓ। ਸਿਆਣੇ ਕਹਿੰਦੇ ਨੇ ਨਕਲ ਵੀ ਅਕਲ ਨਾਲ ਵੱਜਦੀ ਹੈ। ਉਹਨਾਂ ਦੀ ਨਕਲ ਕਰਦੇ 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 ਤੁਸੀਂ ਸਿੱਖ ਜਾਓਗੇ ਹੌਲੀ ਹੌਲੀ। 6 ਤੋਂ 8 ਮਹੀਨੇ ਦਾ ਸਮਾਂ ਲੱਗੇਗਾ, ਤੁਸੀਂ ਬਹੁਤ ਚੰਗਾ ਬੋਲਣ ਲੱਗ ਜਾਓਗੇ, ਬਹੁਤ ਵਧੀਆ ਵੀਡੀਓਜ਼ ਬਣਾਉਣ ਲੱਗ ਜਾਓਗੇ। ਥੋੜ੍ਹੀ ਬਹੁਤ ਐਡੀਟਿੰਗ ਜਿਹੜੀ ਤੁਹਾਨੂੰ ਸਿੱਖਣੀ ਪਊਗੀ, ਕੋਈ ਜ਼ਿਆਦਾ ਪ੍ਰੋ ਲੈਵਲ ਦੀ ਸਿੱਖਣ ਦੀ ਜ਼ਰੂਰਤ ਨਹੀਂ। ਪ੍ਰੋ ਲੈਵਲ ਦੀ ਸਿੱਖ ਲਓਗੇ ਤਾਂ ਤੁਹਾਡੇ ਕੰਮ ਆਉਣੀ ਆ ਅਤੇ ਔਖੀ ਐਡੀਟਿੰਗ ਵੀ ਕੋਈ ਨਹੀਂ ਹੈਗੀ। ਬਹੁਤ ਸਾਰੀਆਂ ਐਪਸ ਹੈਗੀਆਂ ਨੇ, ਤੁਹਾਨੂੰ ਕੰਪਿਊਟਰ ਲੈਪਟਾਪ ਦੀ ਕੋਈ ਜ਼ਰੂਰਤ ਨਹੀਂ, ਤੁਸੀਂ ਫੋਨ ਦੇ ਵਿੱਚ ਹੀ ਵਧੀਆ ਪ੍ਰੋ ਲੈਵਲ ਦੀ ਐਡੀਟਿੰਗ ਕਰ ਸਕਦੇ ਹੋ ਅਤੇ ਆਪਣਾ ਜਿਹੜਾ ਆ ਇੱਕ ਸਾਈਡ ਬਿਜ਼ਨਸ ਜਾਂ ਫੁੱਲ ਟਾਈਮ ਬਿਜ਼ਨਸ ਵੀ ਜਿਹੜਾ ਉਹ ਤੁਸੀਂ ਸ਼ੁਰੂ ਕਰ ਸਕਦੇ ਹੋ। ਤੇ ਚੈਨਲ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਜ਼ਰੂਰ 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 ਕਰਕੇ ਜਾਇਆ, ਕਿਉਂਕਿ ਮੈਂ ਇੱਕ ਵੀਡੀਓ ਲੈ ਕੇ ਆ ਰਿਹਾ ਬੜੀ ਜਲਦੀ, ਜਿਹਦੇ ਵਿੱਚ ਤੁਹਾਨੂੰ ਦੱਸਾਂਗਾ ਕਿ ਤੁਸੀਂ ਕਾਲ ਰਿਕਾਰਡਿੰਗ ਜਿਹੜੀ ਆ ਉਹ ਕਿਵੇਂ ਬਿਨਾਂ ਕਿਸੇ ਨੂੰ ਪਤਾ ਲੱਗਿਆ ਕਰ ਸਕਦੇ ਹੋ। ਉਹਦੇ 'ਤੇ ਵੀਡੀਓ ਸਾਡੀ ਜਲਦੀ ਆ ਰਹੀ ਹੈ। ਦਿਓ ਇਜਾਜ਼ਤ, ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ, ਧੰਨਵਾਦ।